ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਅਸੀਂ ਅੱਜ ਇੱਕ ਨਵਾਂ ਬਲੌਗ ਲੈ ਕੇ ਆਏ ਆ। ਬਲੌਗ ਨਹੀਂ ਹੈ, ਬਸ ਅਸੀਂ ਉੱਦਾਂ ਹੀ ਸੈਰ ਤੇ ਨਿਕਲੇ ਸੀਗੇ। ਮੈਂ ਕਿਹਾ ਚੱਲ ਕੁਛ ਥੋੜ੍ਹਾ ਜਿਹਾ ਵੀਡੀਓ ਵੂਡੀਓ ਬਣਾ ਲਈਏ। ਕਾਫੀ ਟਾਈਮ ਹੋ ਗਿਆ ਜਿਹੜੀਆਂ ਵੀਡੀਓ ਨਹੀਂ ਬਣਾਈ ਹੈਗੀ, ਕਾਫੀ ਦਿਨ ਹੋ ਗਏ ਆ ਨਾ। ਸੋ ਅੱਜ ਮੈਂ ਕਿਹਾ ਸੋਚਿਆ ਫਿਰ ਮੈਂ ਵੀਡੀਓ ਵੂਡੀਓ ਬਣਾ ਲਵਾਂ। ਅੱਜ ਮੈਂ ਸੈਰ ਕਰਨ ਨਿਕਲਿਆ ਸੀਗਾ ਤੇ ਸੈਰ ਕਰਦੇ ਕਰਦੇ ਮੈਂ ਕਿਹਾ ਚੱਲ ਮੌਸਮ ਵੀ ਸਹੀ ਆ ਤੇ ਵੀਡੀਓ ਬਣਾਉਣ ਵਾਲਾ ਮੌਸਮ ਆ, ਤੇ ਕਿਉਂ ਨਾ ਵੀਡੀਓ ਬਣਾਈ ਜਾਵੇ। ਤੇ ਕੁਛ ਕੁ ਇੱਥੇ ਜਿਹੜੀਆਂ ਰੌਣਕਾਂ ਨੇ ਕੈਨੇਡਾ ਦੀਆਂ, ਉਹ ਦਿਖਾਈਆਂ ਜਾਣ, ਕਿਉਂ ਸਹੀ ਆ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਆ, ਰੌਣਕਾਂ ਦੇਖੋ ਇੱਥੇ ਦੀਆਂ। ਓਕੇ, ਸੋ ਆਹ ਹੈਗੀਆਂ ਮੁਹੱਲੇ ਦੀਆਂ ਗਲੀਆਂ। ਆਪਾਂ ਰੋਡ ਤੇ ਚੱਲ ਹੀ ਨਹੀਂ ਸਕਦੇ, ਰੋਡ ਤੇ ਤਾਂ ਸਿਰਫ ਗੱਡੀਆਂ ਚੱਲਣਗੀਆਂ। ਜੇ ਅਗਰ ਕੋਈ ਸਾਈਕਲ ਪੈਦਲ ਵਾਲੇ ਆ, ਉਹ ਵੀ ਇਸੇ ਤੇ, ਸਾਈਕਲ ਵਾਲੇ ਵੀ ਇੱਥੇ ਚੱਲੂਗੇ, ਪੈਦਲ ਵਾਲੇ ਵੀ, ਹੈ ਨਾ। ਰੋਡ ਤੇ ਸਖਤ ਮਨਾਹੀ ਆ ਗੱਡੀਆਂ ਗੁੱਡੀਆਂ ਚੱਲਦੀਆਂ ਕਰਕੇ। ਸੋ ਇਹ ਮੁਹੱਲੇ ਦੀਆਂ ਗਲੀਆਂ ਆ, ਅਸੀਂ ਇੱਥੇ ਰਾਊਂਡ ਰੂੰਡ ਲਾ ਲਈਦੇ ਮੁਹੱਲੇ ਦੀਆਂ ਗਲੀਆਂ ਗੁਲੀਆਂ 'ਚ ਨਾ, ਸੈਰ ਹੋ ਜਾਂਦੀ ਆ, ਨਿਆਣੇ ਪਲੇ ਕਰਦੇ ਆ। ਸੋ ਉੱਥੇ ਲਿਖਿਆ ਵੀ ਆ ਗੋ ਸਲੋ। ਲਓ ਜੀ ਦੋਸਤੋ, ਹਲੋ, ਰੈੱਡ ਲਾਈਟ ਹੋਈ ਆ, ਠੀਕ ਆ। ਆਹ ਦੇਖੋ, ਲੈਫਟ ਸਾਈਡ ਦੀ ਲਾਈਨ ਆ ਜਿਹੜੀ, ਇਹਨੇ ਲੈਫਟ ਸਾਈਡ ਨੂੰ ਜਾਣਾ ਵਾ। ਦੇਖੋ, ਲਾਈਟ ਹੋਈ ਆ ਔਨ, then ਹੁਣ ਗੱਡੀਆਂ ਚੱਲਣਗੀਆਂ। ਦੇਖੋ ਸਾਹਮਣੇ ਸਾਹਮਣੇ ਉਹ ਲੈਫਟ ਵਾਲੇ ਨੇ ਮੁੜਨਾ ਵਾ, ਉਹਨਾਂ ਨੇ ਉਦੋਂ ਮੁੜਨਾ ਜਦੋਂ ਮੂਹਰੇ ਤੁਹਾਨੂੰ ਸਪੇਸ ਮਿਲੂਗੀ। ਆਹ ਦੇਖੋ, ਸਾਰੀਆਂ ਗੱਡੀਆਂ ਲੰਘੂਗੀਆਂ, ਮੂਹਰੇ ਕੋਈ ਵੀ ਨਹੀਂ ਆਉਂਦੀ ਹੋਈ ਗੱਡੀ, then ਇਹਨਾਂ ਨੇ ਲੈਫਟ ਨੂੰ ਆਪਣਾ ਮੁੜ ਜਾਣਾ ਵਾ। ਅਗਰ ਕੋਈ ਗੱਡੀ ਆਉਂਦੀ ਹੋਈ ਤਾਂ ਇਹਨਾਂ ਨੇ ਇੱਥੇ ਰੁਕ ਜਾਣਾ। ਪਰ ਇਹ ਗੱਲਾਂ ਜਿਹੜੀਆਂ ਨਾ ਸਾਨੂੰ ਇੰਡੀਆ 'ਚ ਨਹੀਂ ਦੇਖਣ ਨੂੰ ਮਿਲਦੀਆਂ, ਖਾਸ ਕਰਕੇ ਪੰਜਾਬ 'ਚ ਤਾਂ ਰੂਲ ਐਂਡ ਰੈਗੂਲੇਸ਼ਨ ਦੀ ਤਾਂ ਗੱਲਾਂ ਹੀ ਛੱਡ ਦਿਓ ਨਾ। ਉੱਥੇ ਇਹ ਗੱਲਾਂ ਨਹੀਂ ਹੈਗੀਆਂ ਕਿ ਹਾਂ ਵੀ ਮੱਚ ਬੈਟਰ ਆ ਪੰਜਾਬ ਤੇ ਇੰਡੀਆ ਨਾਲੋਂ ਇਹ ਹੈ ਨਾ ਕੰਟਰੀ। ਸੋ ਤੁਸੀਂ ਦੇਖ ਸਕਦੇ ਆ ਇੱਥੇ ਦਾ, ਹਾਂ ਦੇਖੋ ਗੱਡੀਆਂ ਖੜ੍ਹੀਆਂ, ਮੂਹਰੇ ਗੱਡੀਆਂ ਆਉਂਦੀਆਂ, ਓਨਾ ਚਿਰ ਉਹਨਾਂ ਨੇ ਕ੍ਰੋਸ ਨਹੀਂ ਕਰਨਾ ਜਿੰਨਾ ਚਿਰ ਇਹ ਗੱਡੀਆਂ ਮੂਹਰਿਓਂ ਕੋਈ ਮਤਲਬ ਸਪੇਸ ਨਹੀਂ ਮਿਲਦੀ, ਹੈ ਨਾ। ਤੇ ਇੱਥੇ ਬ੍ਰੇਕ ਆ, ਦੇਖ ਲਓ ਤੁਸੀਂ ਹੋਰਨ ਸੁਣ ਸਕਦੇ ਆ, ਹੋਰਨ ਵੀ ਤਕਰੀਬਨ ਕੋਈ ਨਹੀਂ ਮਾਰਦਾ ਇੱਥੇ। ਹੋਰਨ ਤਾਂ ਵੱਜਦਾ ਹੀ ਨਹੀਂ ਵੈਸੇ ਤਾਂ, ਸਿਗਨਲ ਲਈ ਹੀ ਬਹੁਤ ਆ। ਸਿਗਨਲ ਦਾ ਕਰਕੇ ਜਿਹੜਾ ਰੂਲ ਐਂਡ ਰੈਗੂਲੇਸ਼ਨ ਗੌਰਮੈਂਟ ਨੇ ਬਣਾਏ ਆ ਵੀ ਸਿਗਨਲ ਫੋਲੋ ਕਰਨਾ ਤੇ ਸਿਗਨਲ ਫੋਲੋ ਤੇ ਹੀ ਜਿਹੜਾ ਤੁਰਨਾ ਵਾ। ਉਹ ਦੇਖੋ, ਜਿਹੜੇ ਮੂਹਰੇ ਖੜ੍ਹੇ ਸੀ ਉਹ ਲੈਫਟ ਹੋ ਗਏ, ਉਹਨਾਂ ਦੀ ਰੈੱਡ ਲਾਈਟ ਹੋ ਗਈ ਤਾਂ ਗੱਡੀਆਂ ਰੁਕ ਗਈਆਂ। Then ਜਿਹੜੇ ਪਿਛਲੇ ਸੀਗੇ ਉਹ ਵੇਟ ਕਰਦੇ ਆ ਨਾ। ਸੋ ਇਹ ਸਾਰਾ ਜਿਹੜਾ ਕੈਨੇਡਾ ਦਾ ਰੂਲ ਐਂਡ ਰੈਗੂਲੇਸ਼ਨਸ ਬਹੁਤ ਘੈਂਟ ਨੇ। ਬਾਕੀ ਜਿਹੜੇ ਇੱਥੇ ਇਹ ਆ ਕਿ ਮਿੱਟੀ ਤਾਂ ਦੇਖਣ ਨੂੰ ਨਹੀਂ ਮਿਲਦੀ, ਹਰਿਆਲੀ ਜ਼ਿਆਦਾ ਆ, ਮਿੱਟੀ ਦੇਖਣ ਨੂੰ ਨਹੀਂ ਮਿਲਦੀ। ਤੇ ਆਹ ਲੇਡੀਜ਼ ਤੁਰ ਕੇ ਤੁਰੀ ਹੋਈ ਸੀ, ਮੇਰੇ ਕੋਲ ਕ੍ਰੋਸ ਕਰਕੇ ਗਈ, ਤੇ ਉਹ ਵੀ ਆਪਣੇ ਜਿਹੜੀ ਹੈ ਨਾ ਲਾਈਟ ਦੀ ਇੰਤਜ਼ਾਰ ਕਰ ਰਹੀ ਹੈ, ਕ੍ਰੋਸ ਕਰਨਾ ਇਹਨੇ ਪੈਦਲ। ਅਗਰ ਪੰਜਾਬ ਵਗੈਰਾ 'ਚ ਅਸੀਂ ਹੁੰਨੇ ਤਾਂ then ਸ਼ਾਇਦ ਮੇਬੀ ਅਸੀਂ ਇੰਨੀ ਵੇਟ ਵੂਟ ਵੀ ਨਹੀਂ ਕਰਦੇ, ਨਾ ਕੋਈ ਕਿਸੇ ਨੂੰ ਪੁੱਛਦੇ ਨਾ ਕਿਸੇ ਦੇ, ਸਿੱਧਾ ਹੀ ਚੱਲ ਮੇਰੇ ਭਾਈ, ਕ੍ਰੋਸ ਕਰਕੇ ਪਰੇ ਨੂੰ, ਹੈ ਨਾ। ਤੇ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਪੈਦਲ ਤੁਰੇ ਵਾਲੇ ਨੂੰ ਗੱਡੀ ਵਾਲੇ ਨੇ ਦੇਖਣਾ ਕਿ ਪੈਦਲ ਵਾਲੇ ਨੂੰ ਹੀ ਸੇਫਟੀ। ਸਾਡੇ ਉੱਥੇ ਕੀ ਆ, ਜਿਹੜੇ ਪੈਦਲ ਤੁਰਿਆ ਉਹਨੂੰ ਦੇਖਣਾ ਪੈਂਦਾ ਵੀ ਗੱਡੀ ਤਾਂ ਨਹੀਂ ਆਉਂਦੀ ਪਈ, ਗੱਡੀ ਨੂੰ ਦੇਖ ਕੇ ਕ੍ਰੋਸ ਕਰਦੇ ਆ, ਪਰ ਇੱਥੇ ਪੈਦਲ ਵਾਲੇ ਨੂੰ ਦੇਖ ਕੇ ਗੱਡੀਆਂ ਵਾਲੇ ਕ੍ਰੋਸ ਕਰਦੇ ਆ। ਸੋ ਮੈਨੂੰ ਤਾਂ ਬਹੁਤ ਵਧੀਆ ਲੱਗਾ ਕੈਨੇਡਾ। ਬਾਕੀ ਤੁਸੀਂ ਆਪਣੇ ਆਪਣੇ ਕਮੈਂਟਾਂ 'ਚ ਦੱਸਿਓ ਕਿ ਜਿਹੜਾ ਕੈਨੇਡਾ ਦੇ ਰੂਲ ਐਂਡ ਰੈਗੂਲੇਸ਼ਨ ਕਿਵੇਂ ਲੱਗੇ ਤੁਹਾਨੂੰ। ਤੇ ਆਹ ਸੜਕਾਂ ਤੇ ਦੇਖੋ ਕਿੰਨਾ ਸ਼ਾਂਤ ਮਾਹੌਲ ਆ ਕਿ ਤੁਸੀਂ ਹੌਰਨ ਤਾਂ ਵੈਸੇ ਸੁਣਿਆ ਹੀ ਨਹੀਂ ਹੋਣਾ ਨਾ, ਤੇ ਨਾ ਆਪਾਂ ਨੇ ਨਹੀਂ ਸੁਣਿਆ, ਬਹੁਤ ਘੱਟ ਆ, ਬਹੁਤ ਰੀਅਲ ਆ। ਜੇ ਕੋਈ ਰੋਂਗ ਲਾਈਨ ਤੋਂ ਦੂਜੀ ਸਾਈਡ ਆਉਂਦਾ ਹੋਵੇ ਤੇ ਫਿਰ ਹੀ ਜਿਹੜਾ ਆ ਹੌਰਨ ਵਗੈਰਾ ਮਾਰਦੇ ਨੇ, ਅਦਰਵਾਈਜ਼ ਨਹੀਂ, ਹੌਰਨ ਵਗੈਰਾ ਨਹੀਂ ਵੱਜਦੇ ਹੈਗੇ ਇੱਥੇ। ਤੇ ਸਭ ਆਪਣੇ ਆਪਣੇ ਲਾਈਨ ਦੇ ਅਕੋਰਡਿੰਗ ਤੁਰੇ ਹੋ ਆ। ਤੇ ਬਾਕੀ ਨੈਕਸਟ ਵੀਡੀਓ ਤੁਹਾਨੂੰ ਛੇਤੀ ਦਿਖਾਵਾਂਗੇ, ਵੱਡੀ ਵਾਲੀ ਆ ਨਾ। ਆ ਮੂਹਰੇ ਕਬਰਿਸਤਾਨ ਆ, ਉੱਥੇ ਮਤਲਬ ਕਿ ਗੋਰਿਆਂ ਦਾ, ਉੱਥੇ ਕਫਨ ਦਫਨ ਕਰਦੇ ਆ ਜਿਹੜਾ ਉਹ ਹੈ ਨਾ ਆਪਣਾ, ਉਹਨਾਂ ਦਾ ਹੈਗਾ ਆ। ਸੋ ਇਸ ਵੀਡੀਓ ਦੇ ਨਾਲ ਆਪਾਂ ਇੱਥੇ ਹੀ ਅਲਵਿਦਾ ਲੈਂਦੇ ਹਾਂ ਤੁਹਾਡੇ ਕੋਲ। ਫੇਰ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ ਜਲਦ ਨਵੀਂ ਵੀਡੀਓ ਲੈ ਕੇ। ਇਹ ਛੋਟੀ ਜਿਹੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹੀ ਸੀਗਾ ਕਿ ਆਪਾਂ ਜਿਹੜਾ ਇੰਡੀਆ 'ਚ ਆਪਾਂ ਕਰਦੇ ਹਾਂ ਜੀ, ਨਹੀਂ ਆਪਾਂ ਰੈੱਡ ਲਾਈਟ ਨਹੀਂ ਦੇਖਦੇ, ਪੁਲਿਸ ਨਹੀਂ ਦੇਖਦੇ। ਇੱਥੇ ਤਕਰੀਬਨ ਪੁਲਿਸ ਤਾਂ ਦੇਖਣ ਨੂੰ ਨਹੀਂ ਮਿਲਦੀ, ਬਹੁਤ ਘੱਟ ਆ। ਕਿਤੇ ਕਿਤੇ ਹੈਗੀ ਪੁਲਿਸ ਜਿੱਥੇ ਕਿਤੇ ਲੋੜ ਹੈਗੀ ਆ, ਅਦਰਵਾਈਜ਼ ਨਹੀਂ। ਆਹ ਦੇਖੋ, ਸਾਰੇ ਆਪਣਾ ਆਪਣਾ ਖੜ੍ਹੇ ਆ, ਠੀਕ ਆ, ਕਿਸੇ ਨੂੰ ਕੋਈ ਨਹੀਂ ਆ। ਲਾਈਟ ਹੋਣੀ ਆ, then ਇਹਨਾਂ ਨੇ ਗੋ ਆਪਣੇ ਰਾਸਤੇ ਨਿਕਲ ਜਾਣਾ। ਲਾਈਟ ਹੋਈ ਆ, ਆਪਣੇ ਰਾਸਤੇ ਜਿਹੜਾ ਚਲੇ ਗਏ ਆ, ਠੀਕ ਆ ਨਾ। ਆਪਣੀ ਆਪਣੀ ਟਰਨ ਦੀ ਵਾਰੀ ਦੀ ਜਿਹੜੀ ਆ ਉਡੀਕ ਕਰਕੇ then ਆਪਣੇ ਆਪਣੇ ਰਾਸਤੇ ਜਾਣਾ। ਇੱਥੇ ਕਿਸੇ ਨੂੰ ਕੋਈ ਮਤਲਬ ਨਹੀਂ ਹੈਗਾ। ਬਟ ਹਾਂ, ਸਭ ਤੋਂ ਵੱਡੀ ਗੱਲ ਰੂਲ ਐਂਡ ਰੈਗੂਲੇਸ਼ਨ, ਉਹ ਮੈਨੂੰ ਸਭ ਤੋਂ ਬੈਸਟ ਲੱਗੇ ਇੱਥੇ ਦੇ, ਸਭ ਤੋਂ ਬੈਸਟ, ਠੀਕ ਹੈ ਨਾ। ਹਾਂ, ਗੱਡੀਆਂ ਜਾ ਰਹੀਆਂ ਵਾ, ਗੱਡੀਆਂ ਆ ਰਹੀਆਂ ਵਾ, ਸੋ ਚੱਲ ਵਧੀਆ ਚੱਲਦਾ ਵਾ, ਹੈ ਨਾ। ਸੋ ਕਮੈਂਟ ਕਰਕੇ ਦੱਸਿਓ ਕਿ ਇੱਦਾਂ ਇੰਡੀਆ 'ਚ ਕਦੋਂ ਤੱਕ ਹੋ ਸਕਦਾ ਵਾ ਇੱਦਾਂ, ਮਤਲਬ ਰੂਲ ਐਂਡ ਰੈਗੂਲੇਸ਼ਨ ਲੋਕ ਕਦੋਂ ਤੱਕ ਫੋਲੋ ਕਰ ਸਕਦੇ ਆ, ਹੈ ਨਾ। ਸੋ ਮਿਲਦੇ ਹਾਂ ਜਲਦੀ ਇੱਕ ਅਗਲੀ ਵੀਡੀਓ ਦੇ ਨਾਲ।